ਇਹਨੂੰ ਕਿਸੇ ਦੇ ਫੇਕ ਆਈਡਿ ਲੜਕੀ ਦੀ ਬਣਾ ਕੇ ਉਹਦਾ ਫਰੈਂਡਸ਼ਿਪ ਕਰਕੇ ਇਹਨੂੰ ਕੱਲ ਦੱਸਿਆ ਕਿ ਮੈਂ ਨਰਸਾ ਸਿਵਲ ਹਸਪਤਾਲ ਲੱਗੀ ਹੋਈ ਆ ਤੂੰ ਇੱਥੇ ਆ ਕੇ ਮੈਨੂੰ ਮਿਲ। ਇਹ ਰਾਤ ਨੂੰ 8:00 ਵਜੇ ਉੱਥੇ ਆ ਕੇ ਹਸਪਤਾਲ ਦੇ ਪਿਛਲੇ ਪਾਸੇ ਅੰਬੇਦਕਰ ਸਾਹਿਬ ਦਾ ਬੁੱਤ ਲੱਗਾ ਉੱਥੇ ਆ ਕੇ ਮਿਲਿਆ ਤੇ ਇਹ ਮੁੰਡੇ ਨੂੰ ਮੰਨ ਕੇ ਚੱਲ ਵੀ ਬਾਹਰ ਬੁਲਾਇਆ ਗਿਆ। ਇਹ ਪਿੰਡੋਂ ਬੁਲਾ ਕੇ ਮਨ ਦਾ ਫਰੈਂਡ ਵੱਲੋਂ ਬੁਲਾਇਆ ਗਿਆ ਇੱਕ ਵੱਲੋਂ ਪਿੰਡੋਂ ਆਏ ਹੋਏ ਸਾਨੂੰ ਆਏ ਸੀ ਕਿ ਵੀ ਚੱਲ ਕੋਈ ਨਹੀਂ ਇੱਕ ਕੁੱਟਮਾਰ ਹੋ ਗਈ। ਵੀ ਚੱਲ ਜੋ ਵੀ ਹੋਊਗਾ ਅਸੀਂ ਚੱਲ ਆਪਾਂ ਜਾ ਕੇ ਦੇਖ ਲਾਂਗੇ ਐਡਮਿਟ ਕਰਕੇ ਉਹਨੂੰ ਬੰਨ੍ਹ ਮ ਤੇ 11:30 11 ਵੇ ਦੇ ਕਰੀਬ ਉਹ ਦੁਬਾਰੇ ਫੇਰ ਆਏ ਤੇ ਉਸ ਤੋਂ ਬਾਅਦ ਇਹਨਾਂ ਨੂੰ ਜ਼ਿਆਦਾ ਕੁੱਟਮਾਰ ਕੀਤੀ ਇਹਨਾਂ ਨੂੰ ਕਵਰ ਕਰਦਾ ਕਰਦਾ ਮੈਂ ਆਪ ਮੰਨ ਕੇ ਚੱਲ ਵੀ ਕੁੱਟ ਖਾ ਬੈਠਿਆ ਮੈਂ ਸੀ ਕਰਕੇ ਸੱਦੇ ਗਏ ਵੀ ਲੜਕੀ ਵੀ ਸੀ ਵੀ ਲੜਕੇ ਸੀ ਉਸਨੂੰ ਬੁਲਾਇਆ ਗਿਆ ਕੁਲਵਿੰਦਰ ਸਿੰਘ ਨਾਮ ਹੈ ਪ੍ਰਿੰਦੇ ਸਿੰਘ ਜੀ ਕਿਸ ਤਰ੍ਹਾਂ ਲੜਾਈ ਹੋਈ ਹੈ ਕਿੱਥੇ ਪਿਓ ਤੇ ਕੀ ਕੀ ਸੱਟਾਂ ਲੱਗੀਆਂ ਨੇ ਮੈਂ ਸਰਕਾਰੀ ਹਸਪਤਾਲ ਉਹ ਉਹਦੇ ਵਿੱਚ ਪਿਆ ਰਜਿੰਦਰਾ ਚ ਤੇ ਸੱਟਾਂ ਮੇਰੇ ਆ ਤੁਹਾਡੇ ਸਾਹਮਣੇ ਆ ਮੇਰੇ ਸਿਰ ਚ ਟਾਂਕੇ ਲੱਗਿਆ ਤੇ ਆ ਬਾਹਾਂ ਤੇ ਨੇ ਕੂਣੀਆਂ ਤੇ ਲੱਤਾਂ ਤੇ ਸਾਰੇ ਟਾਂਕੇ ਲੱਗੇ ਆਗੇ ਤੇ ਅਣਪਛਾਤੇ ਬੰਦਿਆਂ ਵੱਲੋਂ ਮਾਰਦਤ ਕੀਤੀ ਗਈ ਆ ਨਾ ਸਾਨੂੰ ਕੋਈ ਪਤਾ ਲੱਗਿਆ ਵੀ ਕੀ ਗੱਲ ਆ ਕੀ ਨਾ ਤੇ ਇਹ ਮੁੰਡੇ ਨੂੰ ਮੰਨ ਕੇ ਚੱਲ ਵੀ ਬਾਹਰ ਬੁਲਾਇਆ ਗਿਆ ਇਹ ਪਿੰਡੋਂ ਬੁਲਾ ਕੇ ਮੰਨਦਾ ਫਰੈਂਡ ਵੱਲੋਂ ਬੁਲਾਇਆ ਗਿਆ ਇੱਕ ਕੋਲੋਂ ਤੇ ਉਸ ਤੋਂ ਬਾਅਦ ਕੁੱਟਮਾਰੀ ਬੰਦੇ ਨਾਲ ਕੀਤੀ ਗਈ ਤੇ ਇਹਨੂੰ ਅਸੀਂ ਲੈ ਕੇ ਮੰਨ ਕੇ ਚੱਲ ਉਧਰੋਂ ਦਾਖਲ ਕਰਵਾਤਾ ਉਹਰੇ ਹਸਪਤਾਲ ਦੇ ਵਿੱਚ ਐਂਬੂਲੈਂਸ ਦੇ ਵਿੱਚ ਪਾ ਕੇ ਤੇ ਉਸ ਤੋਂ ਬਾਅਦ ਜਦੋਂ ਦਾਖਲ ਕਰਵਾਇਆ ਸਾਨੂੰ ਇਹਨੇ ਫੋਨ ਕੀਤਾ ਤੇ ਅਸੀਂ ਪਿੰਡੋਂ ਆ ਗਏ ਉਹਰੇ ਪਿੰਡੋਂ ਆਏ ਹੋਏ ਸਾਨੂੰ ਆਏ ਸੀ ਕਿ ਬਈ ਚੱਲ ਕੋਈ ਨਹੀਂ ਕੁੱਟਮਾਰ ਹੋ ਗਈ ਵੀ ਚੱਲ ਜੋ ਵੀ ਹੋਊਗਾ ਅਸੀਂ ਚੱਲ ਆਪਾਂ ਜਾ ਕੇ ਦੇਖ ਲਾਂਗੇ ਐਡਮਿਟ ਕਰਕੇ ਉਹਨੂੰ ਮੰਨ ਮੱਟੀ ਕਰਾ ਕੇ ਵਾਪਸ ਆ ਜਾਾਂਗੇ ਤੇ ਉਸ ਤੋਂ ਬਾਅਦ ਉਹਨਾਂ ਨੇ ਥੋੜੇ ਟਾਈਮ ਬਾਅਦ 11:00 11:30 11:30 ਵਜੇ ਆ ਕੇ ਇਲਾਜ ਕਰਵਾਉਣ ਵਾਸਤੇ ਆਏ ਸੀ ਹਾਂ ਜੀ ਇਹਨੂੰ ਦਾ ਇਲਾਜ ਕਰਾਉਣ ਵਾਸਤੇ ਆਇਆ ਸੀ ਮ ਤੇ 11 ਸਵਾ 11 ਵੇ ਦੇ ਕਰੀਬ ਉਹ ਦੁਬਾਰੇ ਫੇਰ ਆਏ ਤੇ ਉਸ ਤੋਂ ਬਾਅਦ ਇਹਨਾਂ ਨੂੰ ਜ਼ਿਆਦਾ ਕੁੱਟਮਾਰ ਕੀਤੀ ਇਹਨਾਂ ਨੂੰ ਕਵਰ ਕਰਦਾ ਕਰਦਾ ਮੈਂ ਆਪ ਮੰਨ ਕੇ ਚੱਲ ਵੀ ਕੁੱਟ ਖਾ ਬੈਠਿਆ ਤੇ ਉਹਨਾਂ ਨੇ ਮੈਨੂੰ ਕਾਫੀ ਜ਼ਿਆਦਾ ਕੁੱਟਿਆ ਮੇਰੇ ਦਾਹ ਮਾਰੇ ਉੱਪਰ ਸਿਰ ਤੇ ਤਿੱਖੇ-ਦਿੱਖੇ ਹਥਿਆਰ ਸੀ ਉਹਨਾਂ ਕੋਲੇ ਰਾੜਾਂ ਸੀਆਂ ਮਨਪ੍ਰੀਤ ਸਿੰਘ ਜੀ ਮਨਪ੍ਰੀਤ ਜੀ ਕੀ ਸੱਪਾਂ ਮੱਜੇ ਨੇ ਆਪਣੇ ਤੇ ਕਿੱਥੋਂ ਆਏ ਤੁਸੀਂ ਮੇਰੇ ਪਿੰਡ ਮੀਨਸਾ ਜੇ ਮੈਨੂੰ ਮੈਸੇਜ ਕਰਕੇ ਸੱਦੇ ਗਏ ਵੀ ਲੜਕੀ ਦੀ ਸੀ ਵੀ ਲੜਕੇ ਦੀ ਸੀ ਉਸਨੇ ਬੁਲਾਇਆ ਗਿਆ ਜਦੋਂ ਪਹੁੰਚਿਆ ਉਥੇ ਲੜਕੇ ਸੀ ਤੇ ਲੜਕੇ ਨੇ ਮੈਨੂੰ ਰਰੜ ਮਾਰ ਕੇ ਦੋ ਉਰੀ ਦਿੱਤਾ ਹੀ ਢਿਕੇ ਉਦੋਂ ਉਹ ਹਸਪਤਾਲ ਜਾ ਗਈ ਉਦੋਂ ਟੈਂਕਟੋ ਕੋਲੇ ਗਿਆ ਬਈ ਜੋ ਫਰੈਂਡ ਵੀ ਬੜਾ ਕੂੜ ਕੀਤਾ ਜੀ ਓਏ ਆ ਗਏ ਤੇ ਫਿਰ ਆ ਕੇ ਇਹਨੇ ਮੇਰੇ ਮਰ ਦਵਾਈ ਦੂਗੀ ਦੋਣ ਲੱਗੇ ਉਦੋਂ ਜਦੀ ਆ ਗਈ ਦੁਬਾਰੇ ਰਰੜ ਰੋ ਜਾ ਕੇ ਜੀ ਉਦੋਂ ਬਾਅਦ ਫੁੱਟ ਮਾਰ ਕੇ ਕੀ ਆਪਣਾ ਹਸਤਾ ਦਾ ਨੁਕਸਾਨ ਕਰ ਗਏ ਸੀ ਜਿਸ ਜੇ ਭੰਗਗੇ ਜੀ ਉਦੋਂ ਬਾਅਦ ਉਹਦੇ ਸਾਹਮਣੇ ਬੈਠੇ ਵਾ ਜੀ ਕੁੱਡੇ ਸੱਟਾਂ ਕਿੱਥੇ ਕਿਤੇ ਵੱਜੀਆਂ ਨੇ ਮੇਰੇ ਸਿਰ ਤੇ ਨਹੀਂ ਬਾਂਦ ਨੇ ਲੱਤ ਤੇ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਜੋ ਹਸਪਤਾਲ ਦੇ ਵਿੱਚ ਆ ਕੇ ਚੋਰੀ ਕਰਨ ਹੋ ਜੋ ਬਿਮਾਰ ਰਗੇ ਤੁਹਾਨੂੰ ਜੋ ਗੁੰਡੇ ਅੰਸਰ ਸੀਗੇ ਸਰਕਾਰੀ ਹਸਪਤਾਲ ਵੀ ਸੀਬ ਨਹੀਂ ਹੈ ਸਰਕਾਰੀ ਐਸੇ ਸੇਫਟੀ ਚਾਹੀਦਾ ਜੀ ਕਿਉਂਕਿ ਕੱਜ ਸਾਡੇ ਨਾਲ ਕੱਲ੍ਹ ਤੋਂ ਕਿਸੇ ਹੋਰ ਵੀ ਹੋ ਸਕਦਾ ਜੀ ਇਹਦਾ ਮੰਗ ਕਰਦੇ ਆ ਵੀ ਸਾਨੂੰ ਇਹ ਸੂਤ ਮੰਨੀ ਚਾਹੀਦੀ ਜੀ ਮੇਰਾ ਨਾਮ ਡਾਕਟਰ ਗਿੱਤਿਕਾ ਹੈ ਡਾਕਟਰ ਸਾਹਿਬ ਕਿਸ ਤਰ੍ਹਾਂ ਦੇਖਦੇ ਹੋ ਜੋ ਰਾਤ ਐਮਰਜੈਂਸੀ ਵਿੱਚ ਭੰਨਤੋਲ ਹੋਈ ਹੈ ਲੜਕੀਆਂ ਦਾ ਕੁੱਟ ਮਾਰ ਹੋਈ ਹੈ ਡਾਕਟਰ ਸਾਹਿਬਾਨ ਨੇ ਦਾਤ ਭਰਿਆ ਹੈ ਕਿ ਕਿਸ ਤਰ੍ਹਾਂ ਦੇਖਦੇ ਹੋ ਕਿਵੇਂ ਰੱਖਦੇ ਨੇ ਸਰ ਸਰਕਾਰੀ ਹਸਪਤਾਲ ਵੀ ਜੀ ਸਰਕਾਰੀ ਹਸਪਤਾਲ ਜਿਹ ਵਿੱਚ ਜਿਹੜੇ ਇਹ ਜਿਹੇ 엘িমੈਂਟਸ ਆਂਦੇ ਨੇ ਉਹਨਾਂ ਦਾ ਮੇਨ ਕਾਰਨ ਇਹੀ ਹੈ ਕਿ ਇੱਥੇ ਕੋਈ ਪ੍ਰੋਪਰ ਪ੍ਰੋਟੈਕਸ਼ਨ ਨਹੀਂ ਹੈ ਜੇ ਕੋਈ ਪੁਲਿਸ ਫੋਰਸ ਹੋਵੇ ਜੇ ਕੋਈ ਪੁਲਿਸ ਵਾਲੇ ਬਾਹਰ ਘੜੇ ਹੋਣ ਤਾਂ ਇਹ ਜਿਹੇ 엘িমੈਂਟਸ ਅੰਦਰ ਆ ਨਹੀਂ ਨਾ ਕਿਉਂਕਿ ਇਨਾਂ ਦਾ ਹਸਪਤਾਲ ਪ੍ਰੈਮਿਸਿਸ ਵਿੱਚ ਆਉਂਦਾ ਕੋਈ ਮਤਲਬ ਹੀ ਨਹੀਂ ਔਰ ਕਿਉਂਕਿ ਇਹ ਹੀ ਸਭ ਕੁਝ ਬਹੁਤ ਰੈਗੂਲਰਲੀ ਹੋ ਰਿਹਾ ਹੈ ਇਸ ਤੋਂ ਸਾਫ਼ ਪਤਾ ਲੱਗ ਰਿਹਾ ਹੈ ਕਿ ਜੋ ਲੋਕ ਡਿਊਟੀ ਕਰ ਰਹੇ ਨੇ ਉਹ ਕਿਸ ਹੱਦ ਤੱਕ ਇਨਸਿਕਿਓਰ ਨੇ ਇਹ ਤਾਂ ਡਾਕਟਰ ਸਾਹਿਬ ਨੇ ਮੈਨੂੰ ਨਹੀਂ ਪਤਾ ਕਿਵੇਂ ਮੈਨੇਜ ਕੀਤਾ ਬਟ ਜੇ ਕਿਸੇ ਫੀਮੇਲ ਡਾਕਟਰ ਦੀ ਇੱਥੇ ਡਿਊਟੀ ਹੁੰਦੀ ਬਹੁਤ ਜ਼ਿਆਦਾ ਮੁਸ਼ਕਿਲ ਹੋ ਸਕਦੀ ਜੀ ਇਸਦੇ ਲਈ ਸਰਕਾਰ ਨੂੰ ਡੈਫੀਨੇਟਲੀ ਕੁਝ ਨਾ ਕੁਝ ਜਲਦੀ ਸੋਚਣਾ ਚਾਹੀਦਾ ਹੈ ਬਿਕਾਜ਼ ਹਾਲੇ ਤਾਂ ਡਾਕਟਰਾਂ ਦੀ ਸਟ੍ਰਾਈਕ ਚੱਲ ਰਹੀ ਹੈ ਤਾਂ ਵੀ ਇਹ ਇਨਸੀਡੈਂਟ ਰੋਜ਼ ਵਕਨ ਹੋ ਰਹੇ ਨੇ ਤੇ ਜੇ ਬਾਅਦ ਚ ਕੀ ਹੋਏਗਾ ਇਹ ਤਾਂ ਮਤਲਬ ਸੋਚਿਆ ਵੀ ਨਹੀਂ ਜਾ ਸਕਦਾ ਹੁਣ ਪੰਤੋੜੀ ਹੋਈ ਇਥੇ ਪੰਤੋੜੀ ਹੋਈ ਹੈ ਡਾਕਟਰ ਸਾਹਿਬ ਨੇ ਪ੍ਰੋਪਰ ਵੀਡੀਓਜ਼ ਵੀ ਕਢਵਾਏ ਨੇ ਸੀਸੀਟੀਵੀ ਚੋਂ तो साफ पता लग रहा है किन्ने सारे लोग और वो बन काफी सारे सी और हथियारबंदे उन्हों को काफ़ी सारे हथियार से बल्कि और क्यों हॉस्पिटल प्रेमिस आए कि उन्होंने इन्नी हिम्मत होंगी है कि वो प्रेमिसिस आके इन्नी तोड़ पोड़ कर रहे हैं लोगों को परेशान कर रहे हैं मरीजा नुँ, स्टाफ को परेशान कर रहे हैं और किोरिटी हो रही है ये देख ही सकते हो मेरा नाम डॉक्टर कपिल गोयल है तो रात जो लड़ाई हुई है इतने किरचा करपाना राह चले क्या चाहूँगा ਸਰ ਬਹੁਤ ਹੀ ਭਿਆਨਕ ਦ੍ਰਿਸ਼ ਸੀ ਜਿਹੜੇ ਉੱਥੇ ਕੱਲ ਹੁਈਰ ਪ੍ਰੋਬਲਮ ਇੱਕ ਪੇਸ਼ੈਂਟ ਆਪਣੇ ਇਲਾਜ ਲਈ ਆ ਰਿਹਾ ਤੇ ਉਹਨੂੰ ਪੰਜ ਬੰਦੇ ਅੰਦਰ ਆ ਕੇ ਕਿਰਪਾਨਾਂ ਦੇ ਨਾਲ ਕਦਾਹ ਦੇ ਨਾਲ ਤੇ ਰਾੜਾਂ ਦੇ ਨਾਲ ਆ ਕੇ ਉਹਨੂੰ ਕੁੱਟਦੇ ਪਏ ਨੇ ਜਿਹੜੇ ਮਰੀਜ਼ ਲੱਗੇ ਹੋਏ ਹੈਗੇ ਨੇ ਉਹਨਾਂ ਦੇ ਵੀ ਸੱਟਾਂ ਵੱਜ ਰੀਆਂ ਨੇ ਜੇ ਉਹਨੂੰ ਕੋਈ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਉਹਨਾਂ ਚ ਵੀ ਸੱਟਾਂ ਵੱਜ ਰੀਆਂ ਨੇ ਮੈਂ ਵੀਡੀਓ ਦੇ ਵਿੱਚ ਵੀ ਦੇਖਿਆ ਲੋਕੀ ਆਪਣੀ ਜਾਨ ਬਚਾ ਕੇ ਜਿਵੇਂ ਭੱਜਦੇ ਹੁੰਦੇ ਨੇ ਉਹ ਵੀਡੀਓ ਕੈਮਰਿਆਂ ਦੇ ਵਿੱਚ ਅਸੀਂ ਦੇਖਿਆ ਕਿ ਬਹੁਤ ਸਾਨੂੰ ਸਾਫ਼ ਨਜ਼ਰ ਆ ਰਿਹਾ ਸੀ ਕਿ ਲੋਕੀ ਭਜਦੇ ਪਏ ਨੇ ਇੱਕ دہشت ਦਾ ਮਾਹੌਲ ਜਿਹੜਾ ਸੀਗਾ ਸਾਡਾ ਸਟਾਫ ਸੀ ਸਟੂਡੈਂਟ ਸੀਗੇ ਜਿਹੜੇ ਨਵੇਂ ਮੁੰਡੇ ਕੁੜੀਆਂ ਆਪਣਾ ਸਿੱਖਣ ਆਏ ਨੇ ਇੱਥੇ ਉਹ ਵੀ دہشت ਦੇ ਵਿੱਚ ਸੀ ਕਮਰੇ ਦੇ ਵਿੱਚ ਬੰਦ ਹੋ ਗਏ ਸਾਨੂੰ ਉਪਰੋਂ ਇਨਫੈਕਟ ਉਹਨਾਂ ਦੇ ਕਿੰਨੇ ਇਹ ਵੀ ਆਇਆ ਕਿ ਸਰ ਅਸੀਂ ਨਹੀਂ ਕੰਮ ਕਰ ਸਕਦੇ ਐਮਰਜੈਂਸੀ ਬੰਦ ਕੀਤੀ ਜਾਵੇ ਪਰ ਫਿਰ ਵੀ ਅਸੀਂ ਉਹਨਾਂ ਨੂੰ ਸਮਝਾ ਕੇ ਕਿਸੇ ਤਰੀਕੇ ਨਾਲ ਅਸੀਂ ਐਮਰਜੈਂਸੀ ਸਥਿਰ ਤੱਕ ਬਹਾਲ ਕਰਨ ਦੀ ਕੋਸ਼ਿਸ਼ ਕੀਤੀ ਤੇ ਦ੍ਰਿਸ਼ਿਵਸ ਜਿਹहां ਹੈ ਜਿਹੜਾ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਤੁਹਾਨੂੰ ਲੱਗਦਾ ਕਿ ਕਿੰਨਾ ਕਿ ਸੁਰੱਖਿਆ ਦੀ ਘਾਟ ਹੈ ਪੁਲਿਸ ਕਰਮੀਆਂ ਦੀ ਸਕਿਉਰਟੀ ਗਾਰਡ ਦੀ ਰਾਤ ਨੂੰ ਡਿਊਟੀ ਹੋਣੀ ਚਾਹੀਦੀ ਹੈ 100% ਜੀ ਇਹੀ ਮੁੱਦਾ ਅਸੀਂ ਕਈ ਦਿਨਾਂ ਤੋਂ ਚੱਕ ਰਹੇ ਹਾਂ ਜਿਸ ਕਰਕੇ ਹੜਤਾਲ ਵੀ ਕਰ ਰਹੇ ਹਾਂ ਜਿਹੜੀ 8 ਤੋਂ 3 11 ਦੀ ਸਾਡੀ ਹੜਤਾਲ ਚੱਲ ਰਹੀ ਹੈ ਉਹਦਾ ਮੇਨ ਮੁੱਦਾ ਹੀ ਇਹ ਹੈ ਸਕਿਉਰਟੀ ਨੂੰ ਲੈ ਕੇ ਆਪਾਂ ਕਲਕੱਤਾ ਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ ਕਾਂਡ ਹੋ ਰਿਹਾ ਹੈ ਤੇ ਸਰਕਾਰੀ ਹਸਪਤਾਲ ਦੇ ਵਿੱਚ ਜੇ ਕੋਈ ਬੰਦਾ ਬਿਨਾਂ ਡਰ ਤੋਂ ਅੰਦਰ ਆ ਕੇ ਇਹ ਵਾਰਦਾਤ ਕਰਦਾ ਹੈ ਔਰ ਇੱਕ ਵਾਰ ਨਹੀਂ ਉਹ ਬੰਦਿਆਂ ਨੇ ਕਟਵਟ ਤਿੰਨ ਤੋਂ ਚਾਰ ਵਾਰ ਹਸਪਤਾਲ ਦੇ ਵਿੱਚ ਵੜੇ ਨੇ ਉਹਨਾਂ ਨੇ ਇੱਥੇ ਆਏ ਨੇ ਅੰਦਰ ਉਹਨਾਂ ਨੇ ਇੱਥੇ ਸੂਝ-ਬੂਝ ਵੀ ਲਿੱਤੀ ਕਿ ਕਿੱਥੇ ਕੌਣ ਹੈ ਕੀ ਕਰ ਰਹੇ ਨੇ ਉਸ ਤੋਂ ਬਾਅਦ ਕਾਲ ਕਰਕੇ ਬੁਲਾਇਆ ਉਸ ਤੋਂ ਬਾਅਦ ਦੋ ਵਾਰ ਅੰਦਰ ਆਏ ਦੋ ਵਾਰ ਆ ਕੇ ਮੁੰਡੇ ਨੂੰ ਖਿੱਚ ਕੇ ਕੁੱਟਿਆ ਉਸ ਤੋਂ ਬਾਅਦ ਫਿਰ ਬਾਅਦ ਚ ਇੱਥੇ ਆਏ ਜਦੋਂ ਪੀਸੀਆਰ ਵੀ ਸੀ ਉਸ ਤੋਂ ਬਾਅਦ ਫਿਰ ਇੱਥੇ ਆ ਕੇ ਉਹਨਾਂ ਦਾ ਬੰਦਾ ਬੈਠਾ ਮਤਲਬ ਕਿ ਉਹਨਾਂ ਦੀ ਹਿੰਮਤ ਦੀ ਗੱਦ ਨਹੀਂ ਪੈਗੀ ਕਿ ਉਹ ਕਿਸ ਲੈਵਲ ਤੱਕ ਆਪਣਾ ਪੰਜਾਬ ਮੂਵ ਕਰ ਰਿਹਾ ਸਾਨੂੰ ਖੁਦ ਨਹੀਂ ਸਮਝ ਆਉਂਦਾ ਜਿਹ ਬੰਦਾ ਫੜੇਗਾ ਉਹਦਾ ਕੋਈ ਟ੍ਰੇਸ ਹੋਇਆ ਐਸ ਪਰ ਸਾਡੀ ਨੌਲੇਜ ਇਹ ਜੀ ਦੋ ਬੰਦੇ ਉਹਨਾਂ ਦੇ ਫੜੇ ਗਏ ਨੇ ਤੇ ਇੱਕ ਬੰਦਾ ਦਾ 100% ਹੈ ਜੋ ਸਾਨੂੰ ਪਤਾ ਚੱਲਿਆ ਸੀ ਬਾਹਰ 12:30 1 ਵਜੇ ਦੇ ਕਰੀਬ ਉਹ ਬਾਹਰ ਆ ਕੇ ਬਹਿ ਗਿਆ ਤੇ ਆਪਣੇ ਦੋਸਤਾਂ ਨੂੰ ਮਿੱਤਰਾਂ ਨੂੰ ਮੈਸੇਜ ਕਰ ਰਿਹਾ ਸੀ ਕਿ ਅੰਦਰ ਕੀ ਗਤੀਵਿਧੀ ਚੱਲ ਰਹੀ ਹੈ ਤੇ ਕੁਝ ਪੇਸ਼IENTS ਨੇ ਪਹਿਚਾਣ ਲਿਆ ਤੇ ਫਿਰ ਪੁਲਿਸ ਨੇ ਉਹਨੂੰ ਘੇਰਾਵ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਸੀ ਇਸ਼ਾਰੇ ਦੇ ਇੱਕ ਬੰਦਾ ਹੋਰ ਗ੍ਰਿਫਤਾਰ ਕਰ ਚੁੱਕੇ ਨੇ ਇਹਨੂੰ ਕਿਸੇ ਦੇ ਫੇਕ ਆਈਡੀ ਲੜਕੀ ਦੀ ਬਣਾ ਕੇ ਨਾਲ ਫਰੈਂਡਸ਼ਿਪ ਕਰਕੇ ਇਹਨੂੰ ਕੱਲ ਦੱਸਿਆ ਕਿ ਮੈਂ ਨਰਸਾਂ ਸਿਵਲ ਹਸਪਤਾਲ ਲੱਗੀ ਹੋਈ ਆ ਤੂੰ ਇੱਥੇ ਆ ਕੇ ਮੈਨੂੰ ਮਿਲ ਇਹ ਰਾਤ ਨੂੰ 8:00 ਵਜੇ ਉੱਥੇ ਆ ਕੇ ਹਸਪਤਾਲ ਦੇ ਪਿਛਲੇ ਪਾਸੇ ਅੰਬੇਦਕਰ ਸਾਹਿਬ ਦਾ ਬੁੱਤ ਲੱਗਾ ਉੱਥੇ ਆ ਕੇ ਮਿਲਿਆ ਤਾਂ ਉਸ ਦੇ ਉੱਪਰ ਪੰਜ-ਸੱਤ ਅਨਨੋਣ ਬੰਦਿਆਂ ਨੇ ਅਟੈਕ ਕਰਤਾ ਉਹਦੇ ਸਿਰ ਤੇ ਰੋੜਾ ਰੋੜਾ ਮਾਰੀਆਂ ਇੰ ਦਾ ਮੀਨ ਟਾਈਮ ਇਹਨੇ ਆਪਣੇ ਭਰਾ ਤੇ ਆਪਣੇ ਕਜ਼ਨ ਨੂੰ ਉੱਥੇ ਬੁਲਾਇਆ ਦੋਸਤ ਨੂੰ ਉੱਥੇ ਬੁਲਾਇਆ ਉਹ ਐਡਮਿਟ ਕਰਾਇਆ ਉਹਨਾਂ ਨੇ ਇਹਨੂੰ ਜਦੋਂ ਉਹ ਐਡਮਿਟ ਹੋ ਗਿਆ ਐਮਰਜੈਂਸੀ ਦੇ ਵਿੱਚ ਫੇਰ ਫੇਰ ਦੁਬਾਰੇ ਉਹੀ ਪੰਜ ਸੱਤ ਬੰਦੇ ਲਾ ਕੇ ਉਹਨਾਂ ਨੇ ਦੁਬਾਰੇ ਅਟੈਕ ਕੀਤਾ ਐਮਰਜੈਂਸੀ 'ਚ ਜੋ ਕੁਲਵਿੰਦਰ ਸਿੰਘ ਦੇ ਸਿਰ 'ਚ ਫੇਰ ਸੱਟਾਂ ਲੱਗਿਆ ਤੇ ਕੁਲਵਿੰਦਰ ਸਿੰਘ ਜਿਆਦਾ ਸੀਰੀਅਸ ਸੀ ਉਹਨੂੰ ਰੈਫਰ ਕਰਤਾ ਨਿਤਰਾ ਹਸਪਤਾਲ ਮਰਪਰੀਦ ਦੇ ਬਿਆਨ ਤੇ ਅਸੀਂ ਅਨਨੋਣ ਬੰਦਿਆਂ ਦੇ ਖਿਲਾਫ ਪੰਜ ਸੱਤ ਅਨਨੋਣ ਬੰਦੇ ਜਿਹੜੇ ਉਹਨਾਂ ਦੱਸਿਆ ਸੀਗਾ ਉਹਨਾਂ ਦੇ ਖਿਲਾਫ 307 ਦਾ ਮੁਕੱਦਮਾ ਜੋ ਸਾਡੀ ਨਵੀਂ ਸੈਕਸ਼ਨ ਜਿਹੜੀ ਹੈਗੀ 109 191 3 190 ਬੀ ਐਨ ਐਸ ਦੇ ਵਿੱਚ आ, मुकदमा दर्ज करता ही ही, जी रात ही एफ आई आर नंबर दो सौ चार साढ़े एस एच ओ इंसपैक्टर मनप्रीत सिंह ने साडे एस एस पी साहब श्री सतराज चहल जी के दिशा निर्देशों हेठ सारी यह सैंटिफिक और टैक्नीकल तरीके इन्वैसिटीगेषन करके जो ब्लाइंड एक अटैक सो अनोड बंदी सारे वह असी रात रू ही सांस्पैक्टर मनप्रीत सिंह एस एच ओ ने ट्रेस किए और जिना ना पता लग्या कि यह छे दोषी स आकाशदीप सतनाम अमनजोत कुलदीप लवप्रीत और कमलदीप सिंह ਜੋ ਇਹਨਾਂ ਨੇ ਕੋਈ ਪ੍ਰਾਣੀ ਰੰਜਿਸ਼ਾ ਦੇ ਤਹਿਤ ਇਹ ਸਾਰਾ ਪਲਾਨ ਕਰਕੇ ਸਾਜ਼ਿਸ਼ ਕਰਕੇ ਹੀ ਬੰਦਿਆਂ ਤੇ ਅਟੈਕ ਕੀਤਾ ਔਰ ਜਿਹੜਾ ਇਹਨਾਂ ਨੇ ਲਾਅ ਐਂਡ ਆਰਡਰ ਬ੍ਰੇਕ ਕੀਤਾ ਛੇਤੀ ਹੀ ਸਾਰੇ ਦੋਸ਼ੀ ਫੜੇ ਜਾਣਗੇ ਵੀ ਤੇਰਾ ਡੇ ਆਊਟ ਅਸੀਂ ਸਾਰੇ ਅਰੈਸਟ ਕਰਕੇ ਇਹਨਾਂ ਨੂੰ ਬਿਹਂਦਾਬਾਦ ਚੋ ਕਿੰਨੇ ਬੰਦੇ ਖੜੇ ਨੇ ਸਾਡੀ ਟੀਮਾਂ ਗਈਆਂ ਹੋ ਜਾਂਦੀ ਹਜੇ ਸਾਰੇ ਅਸੀਂ ਕਰ ਰਹੇ ਆ ਜੀ ਸਾਰਾ ਪੀਪਲ ਕਲੈਕਟਡ ਸਰ ਅਟੈਕ ਹਸਪੀਟਲ ਦੇ ਐਮਰਜੈਂਸੀ ਕੈਂਟਰ ਹੋਇਆ ਤਾਂ ਉਥੇ ਪੁਲਿਸ ਟਿਕਿੰਗ ਆਪ ਨੂੰ ਸੁਰੱਖਿਆ ਕਰਨੀ ਆ ਕੋਈ ਨਾ ਕੋਈ ਸਟੂਡੀਓ ਦੇ ਨਹੀਂ ਪਹਿਲਾਂ ਵੈਸੇ ਕੰਮ ਜੂਰੀ ਹੋਈ ਜਾਂਦੀ ਹੈ ਨਾ ਸਾਡਾ ਵੈਸੇ ਪੀਸੀਆਰ ਕਵਰ ਕਰਦਾ ਹੈ ਜੀ ਤੇ ਤੁਸੀਂ ਦੇਖੋ ਰਾਤ 11:00 ਬਜੇ 20 ਮਿੰਟ ਦੇ ਅਟੈਕ ਹੋਇਆ ਔਰ 11:25 ਮਿੰਟ ਤੇ 11:30 ਵਜੇ ਸਾਡੇ ਸਟਾਫ ਉੱਤੇ ਆਪਣੀ ਟੀਮ ਨਾਲ ਪਹੁੰਚ ਗਏ ਸੀਗੇ ਪੀਸੀਆ ਨੂੰ ਇਹ ਪਹੁੰਚ ਗਿਆ ਸੀਗਾ ਜਿਹੜੇ ਬੰਦੇ ਨੂੰ ਪਤਾ ਹੀ ਨਹੀਂ ਸੀਗਾ ਕਿ ਕੌਣ ਬੰਦੇ ਨੇ ਅਟੈਕ ਕੀਤਾ ਸਰ ਪ੍ਰਾਣਾ ਕੋਈ ਕੋਡ ਤਾਂ ਨਹੀਂ ਜਿਹੜੇ ਬੰਦੇ ਮੀ ਕੋਈ ਪ੍ਰਾਣਾ ਹੋਏ ਰਿਕਾਰਡ ਪਤਾ ਨਹੀਂ ਲੱਗਿਆ ਬਾਕੀ ਬੈਟਰ ਆਫ ਇਨਵੈਸਟੀਗੇਸ਼ਨ ਹੈ ਵੀ ਵਿਲ ਸੀ ਇਟ ਸਰ ਮੈਂ ਕਿੱਥੇ ਦੇ ਇਹ ਬੱਖੋ ਵੱਖਰੇ ਨੇ ਜੀ ਕੋਈ ਵੇਨੜੇ ਦਾ ਕੋਈ ਫਤੇਗੜਪਾਸ ਹੋਦਾ ਸਰ ਮਾਮਲਾ ਕੀ ਸਾਹਮਣੇ ਆਇਆ ਅਪਰ ਸਰ ਇਹਨਾਂ ਦਾ ਕੋਈ ਪਰਿਵਾਰਿਕ ਪਹਿਲਾਂ ਕੋਈ 1 ਸਾਲ 2 ਸਾਲ ਪਹਿਲਾਂ ਝਗੜਾ ਝੂੜਾ ਹੋਇਆ ਸੀ ਜੀ ਉਹ ਉਹਦੀ ਟਕਰਾਰ ਕਰਕੇ ਇਹਨਾਂ ਨੇ ਇਹ ਪਲਾਨ ਕਰਕੇ ਇਦਾਂ ਦਾ ਕਰਕੇ ਅਟੈਕ ਕੀਤਾ ਠੀਕ ਹੈ ਜੀ ਨਾ ਹੋਵੋ ਪਰੇਸ਼ਾਨ ਸਾਰੇ ਇਦਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੀ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ પતિ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ بیگم شہناز جی ਸੰਪਰਕ ਕਰੋ 8725040658 8725040658